ਜੀ, ਬਹੁਤ ਬਹੁਤ ਧੰਨਵਾਦ ਬਲਰਾਜ ਜੀ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੇ ਮੇਰੇ ਇਹਨਾਂ ਬਲਰਾਜ ਜੀ ਨੇ ਕਿਹਾ ਵੀ ਨਾਲ ਨੇ ਮੇਰੇ, ਉਹਨਾਂ ਦਾ ਨਾਮ ਵਿਜੇ ਸਿੰਘ, ਉਹ ਵੀ ਮੇਰੇ ਵਰਗੇ ਖੇਤੀਬਾੜੀ ਵਿਗਿਆਨੀ ਨੇ ਜੀ। ਤੇ ਸਾਡੇ ਹੀ ਡਿਪਾਰਟਮੈਂਟ, ਸੇਮ ਡਿਪਾਰਟਮੈਂਟ ਦੇ ਵਿੱਚ ਅਸੀਂ ਉਸ ਟਾਈਮ ਤੇ ਪੜ੍ਹਦੇ ਵੀ ਇਕੱਠੇ ਨੇੜੇ ਤੇੜੇ ਸੀ।
ਵੈਰੀ ਨਾਈਸ, ਵੈਰੀ ਨਾਈਸ ਜੀ।
ਇਹ ਸਾਡੇ ਦੇਖ ਲਓ ਜੀ, ਤੁਹਾਡੇ ਗਰੁੱਪ ਦੇ ਵਿੱਚ ਕਿ ਮੈਂ ਸੀ, ਬਲਦੇਵ ਸਿੰਘ ਤੇ ਹੁਣ ਵਿਜੇ ਸਿੰਘ ਹੋ ਗਏ, ਕਿ ਮਿੱਟੀ ਦੇ ਮਾਧਵਾਂ ਦੇ ਕਾਫੀ ਰੌਣਕ ਹੋ ਰਹੀ ਹੈ।
ਨਹੀਂ ਨਹੀਂ, ਬਹੁਤ ਅੱਛੀ ਗੱਲ ਹੈ ਜੀ।
ਉਹ ਹੁਣ ਉਹ ਰਿਟਾਇਰ ਹੋ ਕੇ ਵਿਨੀਪੈਗ ਰਹਿੰਦੇ ਨੇ ਜੀ ਉਹ।
ਓਕੇ।
ਬੇਟੇ ਦੇ ਕੋਲ।
ਠੀਕ ਹੈ ਜੀ, ਉਹਨਾਂ ਨੂੰ ਵੀ welcome, ਜੀ ਆਇਆਂ ਨੂੰ।
ਉਹ ਬੜੇ ਮਸ਼ਹੂਰ ਸਾਇੰਟਿਸਟ ਨੇ ਜੀ, ਉਹ ਰਹੇ ਨੇ ਨੈਸ਼ਨਲ ਸਾਇੰਟਿਸਟ ਵੀ ਇੰਡੀਆ ਦੇ ਵਿੱਚ।
ਓਕੇ।
ਤੇ ਰਿਟਾਇਰਡ ਨੇ। ਤੇ ਆਪਾਂ ਆਓ ਜੀ ਆਪਣੇ ਅੱਜ ਦੀ ਗੱਲਬਾਤ ਤੇ। ਸਭ ਤੋਂ ਪਹਿਲਾਂ ਜੀ ਕਿ ਮੈਂ ਦੱਸ ਦਿਆਂ ਕਿ ਇਹ ਜਿਹੜਾ ਆਰਟੀਕਲ ਹੈ, ਇਹਦਾ ਆਰਟੀਕਲ ਆਲਰੇਡੀ ਅਪ੍ਰੈਲ ਇਸ਼ੂ ਦੇ ਵਿੱਚ ਛਪ ਚੁੱਕਾ ਮੇਰੇ ਖਿਆਲ, ਤੇ ਹੋ ਸਕਦਾ ਕਿ ਤੁਸੀਂ ਕਾਫੀ ਸੰਗਤ ਦੇ ਵਿੱਚੋਂ ਪੜ੍ਹ ਵੀ ਲਿਆ ਹੋਵੇ।
ਬਿਲਕੁਲ ਠੀਕ ਹੈ ਜੀ।
ਜਿਹੜਾ ਮਕਸਦ ਸਿਰਫ ਇੰਨਾ ਹੀ ਆ ਕਿ ਕੋਈ ਹੋਰ ਤਾਂ ਆਪ ਜੀ ਦੇ ਵਿਚਾਰ ਹੋਣ, ਫਿਰ ਅੱਗੇ ਤੋਂ ਉਹ ਵੀ ਵਿੱਚ ਕੰਸੀਡਰ ਕਰ ਲਏ ਜਾਣ। ਤੇ ਪਹਿਲਾਂ ਮੇਰਾ ਆਈਡੀਆ ਸੀ ਕਿ ਪਹਿਲਾ ਮਹੀਨਾ ਕਦ ਹੁੰਦਾ, ਲੇਕਿਨ ਕੁਛ ਕਾਰਨਾਂ ਕਰਕੇ ਨਹੀਂ ਹੋ ਸਕਿਆ। ਤੇ ਆਪਾਂ ਚੱਲ ਸ਼ੁਰੂ ਕਰੀਏ ਜੀ ਕਿ ਪਿਛੋਕੜ ਸਾਖੀਆਂ ਹੀ ਗੱਲ ਕਰਾਂਗੇ ਕਿ ਵੀ ਸਾਖੀਆਂ ਕੀ ਕਹਿੰਦੀਆਂ ਨੇ। ਤੇ ਇੱਕ ਇਹ ਵੀ ਹੈ ਕਿ ਜੋਤੀ ਜੋਤ ਸਮਾਉਣ ਦੇ ਅਨੁਸਾਰ ਕੀ ਉਹਨਾਂ ਦੀ ਡੇਟ ਆਫ ਬਰਥ ਬਣਦੀ ਆ। ਹੋਰ ਸਰੋਤ ਭਾਈ ਗੁਰਦਾਸ ਜੀ ਦੇ ਬਚਨ ਵੀ ਉਹ ਥੋੜ੍ਹੇ ਜਿਹੇ ਉਹਨਾਂ ਬਾਰੇ ਗੱਲ ਕਰਾਂਗੇ ਤੇ ਫੇਰ ਵਿਚਾਰ ਕਰਾਂਗੇ ਜੀ ਕਿ ਕਿਉਂ ਤੇ ਕਿਵੇਂ, ਕੀ ਪੋਸੀਬਿਲਿਟੀਜ਼ ਨੇ। ਪਿਛੋਕੜ ਇਹ ਹੈ ਜੀ, ਜਿਵੇਂ ਬਲਰਾਜ ਜੀ ਨੇ ਦੱਸ ਹੀ ਦਿੱਤਾ ਕਿ ਆਮ ਜਿਹੜਾ ਪ੍ਰਕਾਸ਼ ਦਿਵਸ ਆ, ਉਹ ਗੁਰਦੁਆਰਿਆਂ ਵਿੱਚ, ਧਰਮ ਸਥਾਨਾਂ, ਸਾਰੀ ਜਗ੍ਹਾ ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ ਮਨਾਇਆ ਜਾਂਦਾ ਹੈ। ਤੇ ਆਮ ਸਿੱਖ ਇਹੀ ਸਮਝਦੇ ਨੇ ਕਿ ਗੁਰੂ ਜੀ ਦਾ ਪ੍ਰਕਾਸ਼ ਕੱਤਕ ਦੀ ਪੂਰਨਮਾਸ਼ੀ ਦੇ ਦਿਨ ਹੀ ਹੋਇਆ ਸੀ। ਮੈਂ ਕਾਫੀ ਲੋਕਾਂ ਨਾਲ ਗੱਲ ਕੀਤੀ ਹੈ, ਸਭ ਇਹੋ ਹੀ, ਆਮ ਇਹੋ ਹੀ ਸਮਝਦੇ ਨੇ। ਹੁਣ ਉਹਦੇ 'ਚ ਪ੍ਰੋਬਲਮ ਇਹ ਆਉਂਦੀ ਆ ਕਿ ਜਦੋਂ ਤੁਸੀਂ ਕੱਤਕ ਦੀ ਪੂਰਨਮਾਸ਼ੀ ਰੱਖਦੇ ਜੇ ਤੇ ਉਹਦੇ ਨਾਲ ਜਿਹੜੀਆਂ ਦੂਸਰੀਆਂ ਡੇਟਸ ਨੇ ਨਾ, ਨਾਨਕਸ਼ਾਹੀ ਕੈਲੰਡਰ ਆ, ਈਸਵੀ ਕੈਲੰਡਰਾਂ ਵਿੱਚ ਡੇਟ ਚੇਂਜ ਹੋ ਜਾ, ਤਰੀਕ ਬਦਲ ਜਾਂਦੀ ਆ। ਹੁਣ ਪਹਿਲੀ ਤੇ ਗੱਲ ਇਹ ਆ ਕਿ ਇਹ ਕਿਸੇ ਦਾ ਜਨਮ ਦਿਨ ਆ, ਹੋਰ ਗੁਰੂ ਸਾਹਿਬ ਨਾਨਕ, ਗੁਰੂ ਗੋਬਿੰਦ ਸਿੰਘ ਜੀ ਵੀ ਇਹੋ ਇਸ਼ੂ ਆ ਕਿ ਇਹ ਤਰੀਕ ਬਦਲਣੀ ਜਿਹੜੀ ਇਹ ਤੁਹਾਨੂੰ ਠੀਕ ਲੱਗਦੀ ਆ? ਅੱਗੇ ਹੁਣ ਖਾਸ ਕਰਕੇ ਨਵੀਂ ਜਨਰੇਸ਼ਨ ਇਹ ਪੁੱਛਦੀ ਆ ਕਿ ਇਹ ਕਿਵੇਂ ਹੁੰਦਾ ਹੈ ਕਿ ਸਾਡੀ ਤੇ ਇੱਕੋ ਦਿਨ ਜਨਮ ਆਉਂਦਾ ਹੈ, ਜਨਮ ਦਿਨ ਆਉਂਦਾ ਹੈ, ਇਹ ਗੁਰੂ ਜੀ ਦੀਆਂ ਤਾਂ ਦੋ ਦੋ, ਕਦੀ ਕੋਈ ਆ ਕਿਸੇ ਤਰੀਕ ਨੂੰ ਆ ਜਾਂਦਾ, ਕਦੀ ਕਿਸੇ ਤਰੀਕ ਨੂੰ ਆ ਜਾਂਦਾ। So we have no answer. ਤੇ ਪਹਿਲਾਂ ਸਾਖੀਆਂ ਦੀ ਗੱਲ ਕਰਦੇ ਹਾਂ ਜੀ। ਸਭ ਤੋਂ ਜਿਹੜੀ ਇੱਕ ਪੁਰਾਤਨ ਜਨਮ ਸਾਖੀ ਹੈ, ਉਹ ਭਾਈ ਗੁਰਦਾਸ ਜੀ ਦੇ ਸਮੇਂ ਦੀ ਲਿਖੀ ਗਈ ਹੈ। ਤੇ ਉਹਦੇ ਵਿੱਚ ਇਹ ਲਿਖਿਆ, ਮੈਂ ਉਹ ਜੋ ਲਿਖਿਆ ਉਹੀ, ਕਿ ਸੰਮਤ 1525 ਬਾਬਾ ਨਾਨਕ ਜਨਮਿਆ, ਵਿਸਾਖ ਮਹਿ ਤ੍ਰਿਤੀਆ ਚਾਨਣ ਰਾਤ, ਅੰਮ੍ਰਿਤ ਵੇਲਾ ਪਹੁਰ ਰਾਤ ਰਹਿੰਦੀ ਕੋ ਜਨਮਿਆ। ਉਹਦੇ ਵਿੱਚ ਇਹ ਲਿਖਿਆ ਜੀ ਜਿਹੜਾ। ਤੇ ਭਾਈ ਮਨੀ ਸਿੰਘ ਜੀ ਵਾਲੀ ਸਾਖੀ ਜਿਹੜੀ ਆ, ਉਹਦੇ ਲਿਖਿਆ ਸੰਮਤ 1526। ਤੁਸੀਂ ਦੇਖੋ ਵੀ ਇੱਕ ਸਾਲ ਦਾ ਇੱਥੇ ਫਰਕ ਆ। ਵਿਸਾਖ ਮਾਸ ਸ਼ੁਕਲ ਪੱਖ ਤ੍ਰਿਤੀਆ ਤਿਥ ਸਵਾ ਪਹਿਰ ਰਾਤ ਰਹਿੰਦੀ ਸ੍ਰੀ ਗੁਰੂ ਨਾਨਕ ਜੀ ਨੇ ਅਵਤਾਰ ਧਾਰਿਆ। ਹੁਣ ਵਿਸਾਖ ਲਿਖਿਆ ਹੈ ਤੇ ਤ੍ਰਿਤੀਆ ਤਰੀਕ ਲਿਖੀ ਆ। ਸੋ ਇਹ ਵੀ ਉਹੀ ਚੀਜ਼ ਹੈ ਜਿਹੜੀ ਕਿ ਉੱਪਰਲੀ 'ਚ ਆ। ਫੇਰ ਅੱਗੇ ਜੀ ਮਹਿਮਾ ਪ੍ਰਕਾਸ਼, ਇੱਕ ਇਹ ਵੀ ਜਿਹੜਾ ਹੈ ਪੁਰਾਣੇ ਲਿਖਿਆ ਕਾਫੀ, ਤੇ ਇਹਦੇ 'ਚ ਲਿਖਿਆ ਜੀ, ਹਰ ਭਇਓ ਅਵਤਾਰ ਨਿਰੰਜਣੀ ਸੰਤ ਰੂਪ ਤਨ ਧਾਰ, ਕਾਰਨ ਤਾਰਨ ਜਗਤ ਕੋ ਕਰ ਹੈ ਭਗਤ ਪ੍ਰਚਾਰ। ਸੋ ਉਹਦੇ ਵਿੱਚ ਅਖੀਰ ਦੀ ਲਾਈਨ ਪੜ੍ਹੋ, ਸੰਮਤ ਬਿਕਰਮ ਨਿਰਪ ਕੋ 15 ਸਹਸ 25, ਵਿਸਾਖ ਸੁਦੀ ਥਿਤ ਤੀਜ ਕੋ ਧਰਿਓ ਬਪ ਈਸ। ਉਹ ਵਿਸਾਖ 3 ਲਿਖਿਆ ਇਹਦੇ ਵਿੱਚ। ਤੇ ਅੱਜ ਕੱਲ੍ਹ ਸਾਖੀਆਂ ਵਿੱਚ ਜਿਹੜੇ ਮਹਿਮਾ ਪ੍ਰਕਾਸ਼ ਦੇ ਬੇਸ ਨੇ, ਉਹਦੇ 'ਚ 1526 ਲਿਖਿਆ, ਜਿਹੜੀ ਕਿ ਆਪਾਂ ਪਹਿਲਾਂ ਵੀ ਦੇਖਿਆ ਕਿ ਕਿਤੇ 25 ਲਿਖਿਆ, ਕਿਤੇ। ਹੁਣ ਪੁਰਾਣੀ ਹਿਸਟਰੀ ਉਸ ਟਾਈਮ ਤੇ, ਤਾਂ ਇੱਕ ਸਾਲ ਦਾ ਫਰਕ ਪੈਣਾ ਕੋਈ ਵੱਡੀ ਗੱਲ ਨਹੀਂ ਹੈ। ਵੈਰੋਵਾਲ ਵਾਲੀ ਜਨਮ ਸਾਖੀ ਹੈ ਜੀ, ਉਹਦੇ 'ਚ ਵੀ ਇਹੋ ਲਿਖਿਆ, ਸੰਮਤ 1526, ਕਲਯੁਗ ਮੈਂ ਬਾਬਾ ਨਾਨਕ ਨਾਉ ਧਰਾਇਆ, ਆਪਣਾ ਪੰਥ ਚਲਾਇਆ, ਵਿਸਾਖ ਮਹਿ ਤੇ ਤੀਜ ਚਾਂਦਣੀ ਰਾਤ, ਅੰਮ੍ਰਿਤ ਵੇਲਾ ਪਹਿਰ ਰਾਤ ਰਹਿੰਦੀ ਜਨਮ। ਸੋ ਇਹ ਇੰਡੀਕੇਟ ਕਰਦੀ ਹੈ, ਚਾਂਦਣੀ ਰਾਤ ਆਪਾਂ ਉਹਨੂੰ ਕਹਿੰਦੇ ਆ ਵੀ ਜਦੋਂ ਆਪਾਂ ਨੂੰ ਪਤਾ ਹੀ ਹੈ, ਲੇਕਿਨ ਜਦੋਂ ਪੂਰਨਮਾਸ਼ੀ ਹੁੰਦੀ ਹੈ, ਉਦੋਂ ਸਭ ਤੋਂ ਜ਼ਿਆਦਾ ਚਾਂਦਣੀ ਰਾਤ ਉਸ ਟਾਈਮ ਤਾਂ ਹੁੰਦੀ ਹੈ। ਤੀਸਰੀ ਹੈ ਜੀ, ਹੁਣ ਆਈਏ, ਉਹ ਚਾਰ ਸਾਖੀਆਂ ਜਿਹੜੀਆਂ ਨੇ ਉਹ ਸਾਰੀਆਂ ਹੀ ਵਿਸਾਖ ਦਾ ਦੱਸਦੀਆਂ ਨੇ। ਭਾਈ ਬਾਲੇ ਵਾਲੀ ਸਾਖੀ ਜਿਹੜੀ ਆ, ਇਹਦੇ 'ਚ ਆ ਤੇ ਜਾਂ ਇਹਦੇ ਨਾਲ ਹਵਾਲੇ ਦੇ ਕੇ ਹੋਰ ਸਾਖੀਆਂ ਵਿੱਚ ਉਹ ਜਿਹੜੀ ਆ ਜਨਮ ਦੀ ਤਰੀਕ ਕੱਤਕ ਪੂਰਨਮਾਸ਼ੀ ਲਿਖੀ ਆ। ਹੰਦਾਲੀਆਂ ਵੱਲੋਂ ਲਿਖੀ ਬਾਲੇ ਵਾਲੀ ਸਾਖੀ ਵਿੱਚ ਗੁਰੂ ਜੀ ਦੇ ਚਾਚਾ ਜੀ ਲਾਲੂ ਕੋਲ ਜਨਮ ਪੱਤਰੀ ਦੇ ਹਿਸਾਬ ਨਾਲ ਉਹਨਾਂ ਦਾ ਜਨਮ 20 ਅਕਤੂਬਰ 1469 ਹੈ। ਤੇ ਅੱਗੇ ਆਪਾਂ ਫਿਰ ਥੋੜ੍ਹੀ ਹੋਰ ਗੱਲ ਕਰਾਂਗੇ ਬਾਅਦ ਚ ਕਿ ਹੰਦਾਲੀਆਂ ਦੇ ਜਾਂ ਦੂਜੇ ਕਿਉਂ ਬਾਲੇ ਦੇ ਕੀ ਕਾਰਨ ਹੋ ਸਕਦੇ ਨੇ। ਗੁਰੂ ਨਾਨਕ ਬੰਸ ਪ੍ਰਕਾਸ਼, ਗੁਰੂ ਜੀ ਦੀ ਸੰਤਾਨ ਵਿੱਚੋਂ ਸੁੱਖ ਵਾਸੀ ਰਾਏ ਦੇ ਲਿਖੇ ਗੁਰੂ ਨਾਨਕ ਬੰਸ ਪ੍ਰਕਾਸ਼ ਵਿੱਚ ਵਿਸਾਖ ਦਾ ਜਨਮ ਲਿਖਿਆ। ਸੋ ਇਸ ਹਿਸਾਬ ਨਾਲ ਜਿਹੜਾ ਇੱਕ ਸਾਖੀ ਬਾਲੇ ਵਾਲੀ ਜਾਂ ਉਹਦੇ ਨਾਲ ਰਿਲੇਟਡ ਜਿਹੜੀ ਆ, ਉਹਦੇ ਤੋਂ ਬਿਨਾਂ ਬਾਕੀ ਪੰਜ ਸਾਖੀਆਂ ਦੇ ਵਿੱਚ ਵਿਸਾਖ ਦਾ ਜਨਮ ਦਿਨ ਲਿਖਿਆ ਜੀ।
ਤੇ ਜੋਤੀ ਜੋਤ ਸਮਾਉਣ ਅਨੁਸਾਰ ਪ੍ਰਕਾਸ਼ ਦਿਵਸ। ਇਹ ਵੀ ਲਿਖਿਆ ਕਈ ਜਗ੍ਹਾ ਹਿਸਟਰੀ ਦੇ ਵਿੱਚ ਹੈ ਕਿ ਜੋਤੀ ਜੋਤ 1596 ਅੱਸੂ ਮਹੀਨਾ 6 ਹੋ ਗਿਆ ਤੇ ਤਰੀਕ 10। ਨਾਲ ਇਹ ਵੀ ਹੈ ਹਿਸਟਰੀ ਦੇ ਵਿੱਚ ਤੇ ਸਾਰਾ ਇਹ ਮੰਨਦੇ ਨੇ ਸਾਰੇ ਕਿ ਉਹਨਾਂ ਨੇ 70 ਸਾਲ 5 ਮਹੀਨੇ ਤੇ 7 ਦਿਨ ਦੀ ਵਾਸਤੇ ਪਾਤਸ਼ਾਹੀ ਕੀਤੀ। ਹੁਣ ਇਸ ਹਿਸਾਬ ਨਾਲ ਲਾਓ ਤੇ ਪ੍ਰਕਾਸ਼ ਕਿੱਥੇ ਆਉਂਦਾ? ਸੰਮਤ 1596 ਚੋਂ 70 ਘਟਾ ਦਿਓ ਤੇ 1524 ਹੋ ਗਿਆ। ਮਹੀਨਾ 6 ਚੋਂ 5 ਘਟਾ ਦਿਓ ਤੇ 1 ਹੋ ਗਿਆ, ਵਿਸਾਖ ਆ ਗਿਆ। ਤਰੀਕ 7 ਚੋਂ ਘਟਾ ਦਿਓ, 10 ਚੋਂ 7 ਘਟਾ ਦਿਓ ਤੇ 3 ਹੋ ਗਈ। ਸੋ ਇਹ ਵੀ ਸੰਮਤ 1524, ਵਿਸਾਖ 3 ਦੀ ਤਰੀਕ ਬਣਦੀ ਹੈ। ਔਰ ਇਸ ਦਿਨ ਪੂਰਨਮਾਸ਼ੀ ਵੀ ਬਣਦੀ ਹੈ ਉਸ ਟਾਈਮ ਤੇ। ਸਾਖੀਆਂ ਵਿੱਚ 10 ਵਧੀ ਜਾਂ ਸੁਧੀ ਲਿਖੀ ਹੈ। ਸੋ ਦੋਵਾਂ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ 15 ਦਿਨਾਂ ਦਾ ਫਰਕ ਹੁੰਦਾ ਹੈ। ਸੋ ਪਰ ਕਿਸੇ ਤਰੀਕੇ ਨਾਲ ਵੀ ਕੱਤਕ ਨਹੀਂ ਹੋ ਸਕਦਾ। ਹੋਰ ਸਰੋਜ ਜੀ, ਜਿਹੜੇ ਆਮ ਇੰਟਰਨੈਟ ਦੇ, ਸਭ ਤੋਂ ਪਹਿਲਾਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਵਿੱਚ ਲਿਖਿਆ ਹੈ, ਗੁਰੂ ਜੀ ਦੀ ਜਨਮ ਤਰੀਕ 15 ਅਪ੍ਰੈਲ 1969, ਜਨਮ ਦਿਵਸ ਕੱਤਕ ਪੂਰਨਮਾਸ਼ੀ ਵਾਲੇ ਦਿਨ ਮਨਾਇਆ ਜਾਂਦਾ ਹੈ। ਹੁਣ ਇਹਦੀ ਕੀ ਜਸਟੀਫਿਕੇਸ਼ਨ, ਕੁਛ ਨਹੀਂ ਲਿਖਿਆ, ਮੈਂ ਟਰਾਈ ਕੀਤਾ ਲੱਭਣ ਦੀ। ਮਹਾਨ ਕੋਸ਼ ਦੇ ਵਿੱਚ ਵੀ ਉਹ 15 ਅਪ੍ਰੈਲ ਲਿਖਿਆ ਜੀ, ਹੁਣ 1469। ਮੂਲ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਵੀ ਉਹੀ ਲਿਖਿਆ। ਵਿਕੀਪੀਡੀਆ ਤੇ ਦੇਖੋ ਜੇ ਤੁਸੀਂ ਜਾ ਕੇ, ਤੇ ਉਹਦੇ 'ਚ ਵੀ ਉਹੀ ਲਿਖੀ ਆ। ਨਾਲ ਇਹ ਵੀ ਲਿਖਿਆ, ਪਰ ਸਿੱਖ ਪਰੰਪਰਾ ਅਨੁਸਾਰ ਗੁਰੂ ਨਾਨਕ ਜੀ ਦਾ ਜਨਮ ਕੱਤਕ ਦੀ ਪੂਰਨਮਾਸ਼ੀ ਲਿਖਿਆ ਹੈ। ਸੋ ਜਿਹੜੀ SGPC ਵੀ ਉਹ ਗੱਲ ਕਹਿ ਰਹੀ ਆ ਤੇ ਵਿਕੀਪੀਡੀਆ ਨੇ ਤੇ ਆਫ ਕੋਰਸ ਉਹੀ ਸੋਰਸ ਮੇਨ ਉੱਥੋਂ ਲੈਂਦੇ ਨੇ। So we should not be surprised. ਇੱਕ ਜਿਹੜੀ ਹੈ ਜੀ, ਗੁਰੂ ਭਾਈ ਗੁਰਦਾਸ ਜੀ ਦੇ ਕਬਿਤ ਨੇ 345 ਤੋਂ 348 ਤੱਕ, ਉਹਦੇ ਵਿੱਚ ਜਿਹੜੀ ਪਹਿਲੀ ਲਾਈਨ ਆ, ਉਹ ਇੰਪੋਰਟੈਂਟ ਆ, ਕਾਰਤਕ ਮਾਸ ਰੁੱਤ ਸਰਤ ਪੂਰਨਮਾਸ਼ੀ, ਆਠ ਜਾਮ 60 ਘੜੀ ਆਜ ਤੇਰੀ ਬਾਰੀ ਹੈ। ਇਹ ਜਿਹੜੀ ਕੋਟ ਕੀਤੀ ਜਾਂਦੀ ਹੈ ਜੀ ਕਿ ਦੇਖੋ ਇਹਨਾਂ ਦੇ ਵਿੱਚ ਕੱਤਕ ਲਿਖਿਆ, ਕਾਰਤਕ ਮਾਸ, ਰੁੱਤ ਸਰਤ ਪੂਰਨਮਾਸ਼ੀ, ਵੀ ਇਹ ਤਾਂ ਲਿਖਿਆ। ਹੁਣ ਜੇ ਤੁਸੀਂ ਸਾਰੀ ਪੜ੍ਹ ਕੇ ਵੇਖੋ, ਮੈਨੂੰ ਤੇ ਕੋਈ ਗਿਆਨ ਹੈ ਨਹੀਂ ਕਵਿਤਾ ਦੇ ਬਾਰੇ ਜਾਂ ਇਹ ਲਿਖਣ ਦੇ ਬਾਰੇ, ਆਪਣੇ ਵਿੱਚ ਕਾਫੀ ਗਿਆਨਵਾਨ ਜੇ ਰੁਪਾਲ ਸਾਹਿਬ ਵੀ ਬੈਠੇ ਆ ਜਾਂ ਭੈਣ ਜੀ ਗੁਰਦੀਸ਼ ਬੈਠੇ ਆ ਤੇ ਉਹ ਵੀ ਦੱਸ ਸਕਦੇ ਆ। ਉਹਦੇ ਵਿੱਚ ਹੁਣ ਅੱਗੇ ਤੁਸੀਂ ਪੜ੍ਹ ਕੇ, ਹੁਣ ਆਪਾਂ ਸਾਰੀ ਪੜ੍ਹਨ ਦੀ ਮੇਰੇ ਖਿਆਲ ਲੋੜ ਨਹੀਂ। ਇਹ ਕਬਿਤ ਲਿਖੀਆਂ ਨੇ ਔਰ ਕਬਿਤ ਦੇ ਵਿੱਚ ਕੀ ਆਪਾਂ ਇਹ ਥੋੜ੍ਹਾ ਡਿਸਕਸ ਹੋ ਚੁੱਕਾ ਕਿ ਇਹਦੇ ਵਿੱਚ ਕੁਛ ਉਹ ਕਿਵੇਂ ਲਿਖੀ ਜਾਂਦੀ ਆ, ਕਿਉਂ ਕੀਤਾ ਜਾਂਦਾ ਹੈ। ਸੋ ਉਹੀ ਹੀ ਫਿਰ 346 ਦੇ ਵਿੱਚ ਤੇ, ਸੌਰੀ, ਸੌਰੀ ਜੀ, ਉਹ ਅੱਗੇ ਲੰਘ ਗਿਆ। ਅੱਛਾ, 47 ਦੇ, 347, ਉਹਦੇ ਵੀ ਉਹ ਤੁਸੀਂ ਦੇਖੋਗੇ ਕਵਿਤ ਨਾਲ ਜੋ ਵੀ ਤੁਹਾਨੂੰ ਲਖਣਾ ਪੈਂਦਾ, ਉਸ ਤਰ੍ਹਾਂ ਤਰੀਕੇ ਨਾਲ ਲਿਖੀ ਆ। 48 ਵੀ ਲਿਖੀ ਆ। ਸੋ ਇਹ ਦੇਖ ਕੇ ਤੁਸੀਂ ਜੇ ਚਾਹੋ ਭੈਣ ਜੀ ਗੁਰਦੀਸ਼ ਤੇ ਜਾਂ ਰੁਪਾਲ ਸਾਹਿਬ ਜਾਂ ਹੋਰ, ਕਿ ਇਹਦੇ ਵਿੱਚ ਜਨਮ ਕਿਉਂ ਇਹਨੂੰ ਕਿਸ ਤਰੀਕੇ ਤੁਸੀਂ ਇਹਨੂੰ ਕਹਿ ਸਕਦੇ ਜੇ ਕਿ ਜਨਮ ਤਰੀਕ ਹੈ ਕਿਸੇ ਤਰੀਕੇ ਨਾਲ ਵੀ? ਹੁਣ ਉਹਨਾਂ ਹੈ ਕਿ ਉਹ ਕਾਰਤਿਕ ਮਾਸ ਦੀ, ਮੈਂ ਦੁਬਾਰਾ ਥੋੜ੍ਹਾ ਜਿਹਾ, ਰੁੱਤ ਸਰਤ ਪੂਰਨਮਾਸ਼ੀ, ਇਸ ਚੀਜ਼ ਨੂੰ ਜਨਮ ਦਿਨ ਨਾਲ ਜੋੜੀ ਜਾਂਦੀ ਹੈ। ਤੇ ਜੇ ਤੁਸੀਂ ਸਾਰੀਆਂ ਨੂੰ ਰਲ ਕੇ ਪੜ੍ਹੋ ਤੇ ਉਹ ਸਿਰਫ ਸ਼ਿੰਗਾਰ ਰਸ ਦਾ ਨਿਰੂਪਣ ਹੈ। ਸੋ ਜੇ ਕੋਈ ਵੀ ਤਾਂ ਆਪ ਜੀ ਦੇ ਵਿੱਚੋਂ ਕੋਈ ਕਹਿਣਾ ਚਾਹਵੇ ਕਿ ਇਹ ਗੱਲ ਤੁਹਾਨੂੰ ਠੀਕ ਲੱਗਦੀ ਹੈ ਕਿ ਨਹੀਂ, ਤੇ ਮੇਰੇ ਵਿਚਾਰ 'ਚ ਕਿ ਇਹ ਸਿਰਫ ਇਹ ਸ਼ਿੰਗਾਰ ਰਸ ਤੋਂ ਬਿਨਾਂ ਜਨਮ ਤਰੀਕ ਨਾਲ ਕੋਈ ਸੰਬੰਧ ਨਹੀਂ ਹੈ, ਜਿੱਥੋਂ ਤੱਕ ਹੈ। ਕਿਸੇ ਦੇ ਹੈ ਜੀ ਵਿਚਾਰ ਕੋਈ ਆਪਣੇ ਦੇਣਾ ਚਾਹੁੰਦਾ ਇਸ ਪਾਰਟੀਕੂਲਰ ਪੁਆਇੰਟ ਤੇ?
ਰੁਪਾਲ ਸਾਹਿਬ, ਤੁਸੀਂ ਜਾਂ ਗੁਰਦੀਸ਼ ਆਂਟੀ, ਤੁਸੀਂ ਅਗਰ ਇਸ ਬਾਰੇ ਕੋਈ ਆਪਣਾ ਵਿਚਾਰ ਦੇਣਾ ਚਾਹੁੰਦੇ ਤੇ ਜਾਂ ਬਾਅਦ ਚ, ਹਾਂਜੀ, ਅਖੀਰ ਤੇ ਆਪਾਂ
ਜਾਂ ਅਖੀਰ ਤੇ ਜੇ ਕਰਨਾ ਤੇ ਤਾਂ ਕਿਉਂਕਿ ਹੁਣ ਇਹ ਮੈਂ ਹੁਣੇ ਹੁਣੇ ਦਿਖਾਈਆਂ ਨੇ ਕਿ ਇਹਨਾਂ ਨੂੰ ਕੀ, ਇਹ ਕਿਉਂਕਿ ਇਹ ਐਕਸਪਰਟ ਨੇ ਸਾਡੇ ਵਿੱਚ ਐਟ ਲੀਸਟ, ਤੇ ਇਹ ਕੀ ਸੋਚਦੇ ਨੇ, ਮੈਂ ਤਾਂ।
ਨਹੀਂ, ਬਿਲਕੁਲ ਠੀਕ ਹੈ।
ਅੱਛਾ, ਓਕੇ ਜੀ, ਚਲੋ ਨਹੀਂ ਤੇ ਫਿਰ ਅੱਗੇ ਆਪਾਂ ਚੱਲਦੇ ਹਾਂ ਜੀ।
ਹਾਂਜੀ, ਐਂਡ ਤੇ ਡਿਸਕਸ ਕਰ ਲਾਂਗੇ।
ਚਲੋ ਠੀਕ ਹੈ ਜੀ। ਅੱਛਾ, ਹੁਣ ਆਪਾਂ ਇਹ ਵਿਚਾਰ ਕਰਦੇ ਹਾਂ ਵੀ ਕੱਤਕ ਤੇ ਵਿਸਾਖ ਦਾ ਕੀ ਚੱਕਰ ਪਿਆ ਆ। ਹੁਣ ਸਭ ਤੋਂ ਪਹਿਲਾਂ ਜੀ ਸਾਖੀ ਦਾ ਜਿਹੜਾ ਹੁੰਦਾ ਹੈ, ਉਹ ਕੋਈ ਅੱਖੀਂ ਡਿੱਠੀ ਜਿਹੜੀ ਚੀਜ਼ ਆ, ਉਹਦਾ ਬਿਰਤਾਂਤ ਲਿਖਿਆ, ਲਿਖਤੀ ਰੂਪ ਹੁੰਦਾ, ਉਹਨੂੰ ਸਾਖੀ ਕਹਿੰਦੇ ਆ। ਹੁਣ ਗੁਰੂ ਨਾਨਕ ਦੇਵ ਜੀ ਦੇ ਬਾਰੇ ਜਿੰਨੀਆਂ ਸਾਖੀਆਂ ਨੇ, ਉਹਨਾਂ ਤੋਂ ਜੋਤੀ ਜੋਤ ਸਮਾਉਣ ਤੋਂ ਬਾਅਦ ਲਿਖੀਆਂ ਗਈਆਂ। ਇਹਦਾ ਮਤਲਬ ਅੱਖੀਂ ਵੇਖਿਆ ਤਾਂ ਉਹਨਾਂ ਨਹੀਂ ਹੈਗਾ। ਸੋ ਉਹ ਜਿਵੇਂ ਸੁਣੀ ਸੁਣਾਈ ਗੱਲ ਤੋਂ ਅੱਗੇ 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 ਉਸ ਤੋਂ ਲਿਖੀਆਂ। ਤੇ ਸਾਰੀਆਂ ਸਾਖੀਆਂ ਤੇ ਕਿੰਤੂ ਪਰੰਤੂ ਕੀਤੇ ਗਏ ਨੇ ਪਹਿਲਾਂ। ਤੇ ਇਤਿਹਾਸਕਾਰ ਜਿਹੜੇ ਹੁਣ ਨੇ, ਉਹ they are trying to resolve them or change them, ਜੋ ਵੀ ਹੈ। ਹੁਣ ਭਾਈ ਗੁਰਦਾਸ ਜੀ, ਅੱਗੇ ਹੈ ਜੀ ਕਿ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਉਹਨਾਂ ਦੀ ਕੁਰਬਾਣੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਾਂਦੇ, ਜਿਹਦਾ ਮਤਲਬ ਭਾਵ ਇਹ ਬਣਦਾ ਹੈ ਕਿ ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਜਾਨਾ ਮੈਂ, ਜਿਹੜੇ ਗੁਰਪੁਰਬ ਮਨਾਉਂਦੇ ਨੇ। ਇਸ ਦਾ ਮਤਲਬ ਹੈ ਕਿ ਉਹਨਾਂ ਦੇ ਵਕਤ ਗੁਰਪੁਰਬ ਮਨਾਏ ਜਾਂਦੇ ਸਨ। ਤੇ ਲਾਈਕਲੀ ਮਤਲਬ ਜਿਵੇਂ ਵੀ ਆ, ਉਸ ਵੇਲੇ ਤਾਂ ਗਲਤ ਨਹੀਂ ਮਨਾਏ ਜਾਂਦੇ ਹੋਣਗੇ। ਫਿਰ ਉਹ ਥੋੜ੍ਹਾ ਜਿਹਾ ਅੱਗੇ ਆ ਕੇ ਮੈਂ ਥੋੜ੍ਹਾ ਜਿਹਾ ਦੱਸਾਂਗਾ ਕਿ ਸੋ ਇਹ ਇੱਕ ਛੋਟਾ ਜਿਹਾ ਪੁਆਇੰਟ ਸੀ ਕਿ ਉਸ ਵੇਲੇ ਵੀ ਗੁਰਪੁਰਬ ਮਨਾਏ ਜਾਂਦੇ ਸਨ ਤੇ ਉਹ ਤਰੀਕਾਂ ਜਿਹੜੀਆਂ ਸਨ, ਉਹ ਕਿਸ ਤਰੀਕੇ ਨਾਲ, ਉਹ ਫਿਰ ਆਪਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਹੋਰ ਦੇਖਾਂਗੇ।
ਤੇ ਜਿਹਨੇ ਪੁਰਾਣੀ ਜਨਮ ਸਾਖੀ ਲਿਖੀ ਆ, ਉਹ ਭਾਈ ਗੁਰਦਾਸ ਜੀ ਦੇ ਵਕਤ ਲਿਖੀ ਆ, ਤੇ ਉਹਨਾਂ ਦਾ ਕਿਉਂਕਿ ਉਹਨਾਂ ਨੇ ਉਸ ਕਾਲ 'ਚ ਵੀ ਭਾਈ ਗੁਰਦਾਸ ਜੀ ਨੇ ਉਹਨਾਂ ਦੇ GURUNANAK ਜੀ ਦੇ ਕਾਲ 'ਚ ਵੀ ਸਨ, ਤੇ ਉਹ ਇਸ ਕਰਕੇ ਉਹਨਾਂ ਨੂੰ ਤੇ ਬਿਲਕੁਲ ਪਤਾ ਹੋਊ ਤੇ ਇਹ ਗਲਤ ਨਹੀਂ ਹੋ ਸਕਦੀ। ਔਰ ਇਹ ਜਿਹੜਾ ਹੋਇਆ ਚੇਂਜ, ਇਹ ਮਹਾਰਾਜ ਜਿਹੜਾ ਗੁਰਪੁਰਬ ਦਾ ਕੱਤਕ 'ਚ ਮਨਾਉਣਾ ਸ਼ੁਰੂ ਕੀਤਾ, ਉਹ ਹੋਇਆ ਜੀ 1815 ਦੇ ਵਿੱਚ, ਨਨਕਾਣਾ ਸਾਹਿਬ ਵਿੱਚ ਵਿਖਾਇਆ ਗਿਆ ਸੀ ਪ੍ਰਕਾਸ਼ 1815 ਦੇ ਵਿੱਚ। ਤੇ ਕਹਿੰਦੇ ਆ ਵੀ ਕਿ ਉਹਨਾਂ ਦੇ ਨਾਲ ਗੁਰੂ ਜੀ ਦਾ ਪ੍ਰਕਾਸ਼ ਉਦੋਂ ਸ਼ੁਰੂ ਹੋਇਆ। ਵਿਚਾਰਨਯੋਗ ਹੈ ਕਿ ਹੁਣ ਦੇਖੋ ਕਿ ਬਹੁਤੀਆਂ ਸਾਖੀਆਂ ਤੇ ਹੋਰ ਸਰੋਤ ਉਹਦੇ ਵਿੱਚ ਵਿਸਾਖ ਲਿਖਿਆ, ਤੇ ਫਿਰ ਵੀ ਪ੍ਰਕਾਸ਼ ਦਿਵਸ ਜਿਹੜਾ ਕਿਉਂ ਮਨਾਇਆ ਜਾਂਦਾ, ਸਵਾਲ ਇਹ ਹੈ ਜੀ। ਉਸ ਤੇ ਹੁਣ ਅੱਗੇ ਥੋੜ੍ਹੀ ਜਿਹੀ ਇਹਦੇ ਵਿੱਚ ਵਿਚਾਰ ਕਰਦੇ ਹਾਂ। ਕਰਮ ਸਿੰਘ ਹਿਸਟੋਰੀਅਨ, ਇਹਨਾਂ ਦਾ ਭੱਟੀ ਸਾਹਿਬ ਸੀਨੀਅਰ ਦਾ ਤੇ ਮੈਨੂੰ ਬਿਲਕੁਲ ਪਤਾ, ਉਹਨਾਂ ਨੂੰ ਪਤਾ ਹੋਣਾ, ਤੇ ਬਾਕੀ ਵੀ ਕਾਫੀ ਸੰਗਤ ਨੂੰ ਮੇਰੇ ਖਿਆਲ 'ਚ ਪਤਾ ਹੋਣਾ ਜਿਹੜੇ ਇਹਨਾਂ ਬਾਰੇ ਥੋੜ੍ਹਾ ਗਿਆਨ ਰੱਖਦੇ ਨੇ। ਤੇ ਕਰਮ ਸਿੰਘ ਹਿਸਟੋਰੀਅਨ ਇਹ ਲਿਖਦਾ ਜੀ, ਉਹ ਲਿਖਦਾ ਕਿ ਕੱਤਕ ਪੂਰਨਮਾਸ਼ੀ ਵਿੱਚ ਪ੍ਰਕਾਸ਼ ਦਿਵਸ ਮਨਾਉਣ ਦਾ ਇੱਕ ਕਾਰਨ ਨਿਰੰਜਣੀਆਂ ਵੱਲੋਂ ਗੁਰੂ ਜੀ ਨੂੰ ਨੀਵਾਂ ਦਰਸਾਉਣ ਦਾ ਹਿੱਸਾ ਦੱਸਿਆ ਹੈ। ਕੱਤਕ ਪੂਰਨਮਾਸ਼ੀ ਅਵਤਾਰ ਦਿਵਸ ਲਿਖਣ ਪਿੱਛੇ ਪੰਜਾਬ ਵਿੱਚ ਉਸ ਸਮੇਂ ਦਾ ਪ੍ਰਸਿੱਧ ਭਰਮ ਦਾ ਸਹਾਰਾ ਲਿਆ ਜਾਪਦਾ ਹੈ। ਉਹ ਵੀ ਉਹ ਹਿੱਸਾ ਦੱਸਿਆ ਜਾਂ ਜਾਪਦਾ ਹੈ, ਇਹਦਾ ਮਤਲਬ ਕਿ you Kant ਸੇ 100%। ਭਾਦਰੋਂ ਜਾਂ ਕੱਤਕ, ਉਹਦਾ ਕਾਰਨ ਕੀ ਆ? ਭਾਦਰੋਂ ਜਾਂ ਕੱਤਕ ਜਨਮੇ ਬਾਲਕ ਨੂੰ ਅਸ਼ੁਭ ਮੰਨ ਕੇ ਘਰੋਂ ਕੱਢ ਦਿੱਤਾ ਜਾਂਦਾ ਸੀ, ਜਾਂ ਬਹੁਤੀ ਵਾਰ ਪੰਡਤ ਨੂੰ ਸਮਰਪਣ ਕਰਕੇ ਫਿਰ ਮੁੱਲ ਲੈ ਕੇ ਉਸ ਪਾਸੋਂ ਖਰੀਦ ਲੈਂਦੇ ਸਨ। ਇਸ ਤਰ੍ਹਾਂ ਕਹਿੰਦੇ ਸੀ ਕਿ ਬਾਲਕ ਦੀ ਸ਼ੁੱਧਤਾ ਜਿਹੜੀ ਆ ਉਹ ਚਲੀ ਜਾਂਦੀ ਹੈ। ਹੁਣ ਜਿਹੜੀ ਬਾਲੇ ਵਾਲੀ ਸਾਖੀ ਵਿੱਚ ਇਹੀ ਮੰਤਵ ਤੇ ਨਹੀਂ ਸੀ ਕਿ ਗੁਰੂ ਨਾਨਕ ਜੀ ਨੂੰ ਨੀਵਾਂ ਦਿਖਾਇਆ ਜਾਵੇ, ਇਹ ਤੇ ਭਾਵੇਂ ਕਿ ਕੋਈ ਘਰੋਂ ਕੱਢਣ ਜਾਂ ਵਾਪਸ ਖਰੀਦਣ ਬਾਰੇ ਕਿਤੇ ਕੋਈ ਕਿਸੇ ਦਾ ਵਰਣਨ ਨਹੀਂ ਹੈਗਾ। ਸੋ ਇੱਕ ਇਹ ਵੱਡਾ ਕਰਮ ਸਿੰਘ ਹਿਸਟੋਰੀਅਨ ਦੇ ਮੁਤਾਬਕ ਇਹ ਵੀ ਇੱਕ ਵੱਡਾ ਇੱਕ ਹੈ ਰੀਜ਼ਨ। ਮੈਕਾਲਫ ਜਿਹੜਾ ਹਿਸਟੋਰੀਅਨ ਹੈ, ਉਹ ਇੱਕ ਹੋਰ ਕਾਰਨ ਦੱਸਿਆ ਉਹਨੇ। ਉਹ ਕਹਿੰਦੇ ਜੀ, ਗਿਆਨੀ ਸੰਤ ਸਿੰਘ ਅੰਮ੍ਰਿਤਸਰ ਅਨੁਸਾਰ ਕੱਤਕ ਪੂਰਨਮਾਸ਼ੀ ਨੂੰ ਰਾਮ ਤੀਰਥ ਦਾ ਮੇਲਾ ਹੋਣ ਕਰਕੇ ਸਾਰੇ ਸਿੱਖ ਉੱਧਰ ਚਲੇ ਜਾਂਦੇ ਸਨ। ਕਿਉਂਕਿ ਮੈਂ ਅੰਮ੍ਰਿਤਸਰ ਰਿਹਾ ਹਾਂ ਤੇ ਮੈਨੂੰ ਪਤਾ ਹੈ ਕਿ ਜਿਹੜਾ ਰਾਮ ਤੀਰਥ ਦਾ ਮੇਲਾ ਅੰਮ੍ਰਿਤਸਰ ਤੋਂ ਬਹੁਤ ਨੇੜੇ ਆ।
ਤੇ ਸੋ ਉਧਰੋਂ ਹਟਾਉਣ ਵਾਸਤੇ ਗਿਆਨੀ ਜੀ ਨੇ ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ ਗੁਰੂ ਜੀ ਦੇ ਪ੍ਰਗਟ ਹੋਣ ਦਾ ਗੁਰਪੁਰਬ ਮਨਾਉਣਾ ਆਰੰਭ ਕੀਤਾ। ਉਹਨਾਂ ਨੂੰ ਇਹ ਗੱਲ ਵੀ ਚੁੱਭਦੀ ਸੀ ਕਿ ਰਾਮ ਤੀਰਥ ਨੂੰ ਜ਼ਕਰੀਆ ਖਾਨ ਨੇ ਮੁੜ ਇਸ ਲਈ ਵਸਾਇਆ ਸੀ ਕਿਉਂਕਿ ਇਹ ਸਿੱਖਾਂ ਦਾ ਬਹੁਤ ਦੋਖੀ ਸੀ। ਕਿਉਂਕਿ ਇਹਦਾ ਇਹ ਵੀ ਇੰਟਰਪ੍ਰੀਟੇਸ਼ਨ ਹੈ ਕਿ ਰਾਮ ਤੀਰਥ ਜਿਹੜਾ ਜਗ੍ਹਾ ਸੀ, ਉਹਨੂੰ ਪਹਿਲਾਂ ਢਾਹ ਦਿੱਤਾ ਗਿਆ ਤੇ ਜ਼ਕਰੀਆ ਖਾਨ ਨੇ ਫਿਰ ਦੁਬਾਰਾ ਉਹਨੂੰ ਬਣਾਇਆ। ਕਹਿੰਦੇ ਹਨ ਕਿ ਭਾਈ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੀ ਸਹਿਮਤੀ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਸੀ। ਅੱਛਾ, ਨਨਕਾਣਾ ਸਾਹਿਬ ਮੈਂ ਪਹਿਲਾਂ ਵੀ ਜਿਵੇਂ ਮੈਂਸ਼ਨ ਕੀਤਾ ਹੈ ਕਿ ਉੱਥੇ ਕੱਤਕ ਦੀ ਪੂਰਨਮਾਸ਼ੀ ਨੂੰ ਗੁਰਪੁਰਬ ਮਨਾਉਣਾ 1925 ਵਿੱਚ ਆਰੰਭ ਹੋਇਆ ਸੀ। ਪਹਿਲਾਂ 1815 ਤੱਕ ਉੱਥੇ ਉਹ ਵਿਸਾਖ 'ਚ ਮਨਾਇਆ ਜਾਂਦਾ ਸੀ ਤੇ ਇਹ 1925 ਦੇ ਵਿੱਚ ਆਰੰਭ ਹੋਇਆ। ਮੈਕਾਲਫ ਨਾਲ ਇਹ ਵੀ ਲਿਖਦਾ ਹੈ ਕਿ ਸ਼ਾਇਦ ਹੋਲੀ, ਰਾਮਨੌਮੀ ਤੇ ਵਿਸਾਖੀ ਤੋਂ ਬਾਅਦ ਕਿਸਾਨ ਫਸਲ ਵੱਢਣ ਵਿੱਚ ਰੁੱਝ ਜਾਂਦੇ ਸਨ ਅਤੇ ਸੰਗਤ ਘੱਟ ਇਕੱਠੀ ਹੋਣ ਕਰਕੇ ਚੜ੍ਹਾਵਾ ਥੋੜ੍ਹਾ ਚੜ੍ਹਦਾ ਸੀ। ਹੋਵੇ, ਸੀ ਨਹੀਂ ਉਹਨੇ ਲਿਖਿਆ, ਇਹ ਵੀ ਹੋਵੇ, ਪੋਸੀਬਿਲਿਟੀ ਹੈ। ਜਦ ਕਿ ਕੱਤਕ ਦੀ ਪੂਰਨਮਾਸ਼ੀ ਤੱਕ ਫਸਲ ਸੰਭਾਲ ਕੇ ਕਿਸਾਨ ਵਿਹਲੇ ਹੋਣ ਕਰਕੇ ਅਤੇ ਦੀਵਾਲੀ ਦੇ ਨੇੜੇ ਸੰਗਤ ਜ਼ਿਆਦਾ ਹੋਣ ਨਾਲ ਚੜ੍ਹਾਵਾ ਜ਼ਿਆਦਾ ਹੋ ਸਕਦਾ ਸੀ। ਸੋ ਸਕਦਾ ਸੀ ਅਗੇਨ। ਸੋ ਅੱਜ ਕੱਲ੍ਹ ਤੇ ਹੁਣ ਕਾਫੀ ਪਾਪੂਲੇਸ਼ਨ ਜਿਹੜੀ ਆ ਕਿ ਅਸੀਂ ਖੇਤੀ ਨਾਲ ਨਹੀਂ ਸਿੱਧੇ ਕੰਮ ਕਰਦੇ, ਲੇਕਿਨ ਉਹਨਾਂ ਸਮਿਆਂ ਦੇ ਵਿੱਚ ਜਿਹੜੀ ਜ਼ਿਆਦਾ ਪਾਪੂਲੇਸ਼ਨ ਸੀ, ਲੋਕ ਸਨ, ਉਹ ਖੇਤੀ ਨਾਲ ਹੀ ਸੰਬੰਧਿਤ ਸਨ। ਤੇ ਜੇ ਕਦੋਂ ਖੇਤੀ ਦਾ ਕੰਮ ਹੋਵੇ ਤੇ ਉਹ ਉਦੋਂ ਫਿਰ ਉਹ ਹੋਰ ਕਿਤੇ ਨਹੀਂ ਸੀ ਜਾਂਦੇ, ਕੋਈ ਕੁਛ ਵੀ ਹੋਵੇ ਉਹਨਾਂ ਵਾਸਤੇ। ਉਹ ਇੱਕ ਪੁਰਾਣੀ ਕਹਾਵਤ ਹੈ ਜੀ, ਸ਼ਾਇਦ ਸੁਣੀ ਹੋਣੀ ਆ ਕਿ ਕਿਸੇ ਜੱਟ ਦੀ ਮਾਂ ਸਵਰਗਵਾਸ ਹੋ ਗਈ ਸੀ ਤੇ ਉਹਨੂੰ ਉਹਨੇ ਸਸਕਾਰ ਕਰਨ ਦੀ ਜਗ੍ਹਾ ਉਹਨੂੰ ਉਹਨੇ ਭੜੋਲੇ 'ਚ ਪਾ ਛੱਡਿਆ ਤੇ ਫਿਰ ਜਦੋਂ, ਹਾਸੋਹੀਣੀ ਵੀ ਗੱਲ ਹੈ ਕਿ ਬਾਅਦ 'ਚ ਸਸਕਾਰ ਕੀਤਾ ਗਿਆ। ਸੋ ਇਹ ਇੰਨਾ ਇੰਪੋਰਟੈਂਟ ਆ ਵਾਢੀ ਦਾ ਟਾਈਮ ਜਿਹੜਾ ਜਾਂ ਜੋ ਦੇਖ ਲਓ। ਅੱਗੇ ਹੈ ਜੀ ਇੱਕ ਤੇ ਹੋਰ ਕੁਛ ਵਿਚਾਰ ਕਿ ਸੁਲਤਾਨਪੁਰ ਲੋਧੀ ਵਿਖੇ 3 ਦਿਨ ਕਾਲੀ ਵੇਈਂ ਵਿੱਚ ਧਿਆਨ, ਜਿਹੜੀ ਇਹ ਵੀ ਸਾਖੀ ਆ ਵੀ ਉਹ ਸੱਚੀ ਆ ਜਾਂ ਉਹ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਤੇ ਉਹ ਵੀ ਕੱਤਕ ਦੀ ਪੂਰਨਮਾਸ਼ੀ ਨੂੰ ਹੋਈ ਸੀ। ਸੋ ਹੋਇਆ ਇਹ ਕਿ ਸਮਾਂ ਲੰਘਣ, ਹੌਲੀ ਹੌਲੀ ਗਿਆਨ ਪ੍ਰਾਪਤੀ ਤੇ ਪ੍ਰਕਾਸ਼ ਦੋਵੇਂ ਕੱਤਕ ਦੀ ਪ੍ਰਚਲਿਤ ਹੋ ਗਏ। ਸੋ ਇਸ ਕਰਕੇ ਹੌਲੀ ਹੌਲੀ ਜਿਹੜਾ ਸਾਰਾ ਉਹ ਸਿਸਟਮ ਬਦਲਣ ਦੇ ਨਾਲ ਤੇ ਇਹੋ ਹੀ ਲੋਕ ਸਭ ਸਮਝਣ ਲੱਗ ਪਏ ਕਿ ਭਾਈ ਵੀ ਕੱਤਕ ਹੀ ਠੀਕ ਹੈ।
ਥੋੜ੍ਹਾ ਜਿਹਾ ਹੋਰ ਧਿਆਨ ਦੇਖੋ, ਗੁਰੂ ਅਮਰਦਾਸ ਜੀ ਵੱਲੋਂ ਵਿਸਾਖੀ ਮਨਾਉਣ ਦੀ ਪਰੰਪਰਾ ਦਾ ਆਰੰਭ ਅਤੇ ਦਸ਼ਮੇਸ਼ ਪਿਤਾ ਜੀ ਵੱਲੋਂ ਖਾਲਸਾ ਪੰਥ ਦੀ ਸਾਜਨਾ ਦਾ ਵਿਸਾਖੀ ਵਾਲੇ ਦਿਨ ਹੋਣਾ, ਇਹ ਵੀ ਇੰਡੀਕੇਸ਼ਨ ਸੀ ਕਿ ਇਹ ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਦੋਂ ਹੋਇਆ ਸੀ ਕਿ ਉਹਦੇ ਨਾਲ ਉਹ ਇਹ ਵੀ ਸੀ ਕਿ ਇੱਕ ਕਾਰਨ ਸੀ। ਅੱਗੇ ਜੀ, ਹੁਣ ਇਹ ਵਿਚਾਰਨ ਦੀ ਲੋੜ ਹੈ ਕਿ ਗੁਰੂ ਜੀ ਦੇ ਪ੍ਰਗਟ ਹੋਣ ਦਾ ਦਿਹਾੜਾ ਉਹ ਦਿਨ ਠੀਕ ਹੈ ਜਿਹੜਾ ਭਾਈ ਗੁਰਦਾਸ ਵੇਲੇ ਗੁਰੂ ਕਾਲ ਵਿੱਚ ਮਨਾਇਆ ਜਾਂਦਾ ਸੀ, ਜਾਂ ਜਿਹੜਾ ਗੁਰੂ ਸਾਹਿਬ ਤੋਂ ਸੈਂਕੜੇ ਸਾਲ ਬਾਅਦ ਮਨਾਉਣਾ ਸ਼ੁਰੂ ਕੀਤਾ। ਔਰ ਜੇ ਤੁਸੀਂ ਜਿੱਥੋਂ ਤੱਕ ਹੁਣ ਮੈਂ ਜਿੰਨੇ ਕੁ ਇਨਫੋਰਮੇਸ਼ਨ ਦੇ ਰਿਹਾ ਕਿ ਮੇਰੇ ਵਿਚਾਰ ਵਿੱਚ ਤੇ ਪ੍ਰਕਾਸ਼ ਦਿਵਸ 15 ਅਪ੍ਰੈਲ ਨੂੰ ਹੀ ਮਨਾਉਣਾ ਚਾਹੀਦਾ ਹੈ ਸਰ। ਤੇ ਜਸਟ ਸਾਰਾਂਸ਼ ਦੇ ਵਿੱਚ ਕਿ ਬਾਲੇ ਵਾਲੀ ਸਾਖੀ ਤੋਂ ਬਾਕੀ ਸਾਰੀਆਂ ਸਾਖੀਆਂ ਪ੍ਰਕਾਸ਼ ਦਿਵਸ ਜਿਹੜਾ ਹੈ ਵਿਸਾਖ ਦੀਆਂ ਦੱਸਦੇ ਆ। ਜੇ ਤੁਸੀਂ ਗੁਰੂ ਸਾਹਿਬ ਵੇਲੇ ਵਿਸਾਖ ਵਿੱਚ ਗੁਰਪੁਰਬ ਮਨਾਉਣ ਨਾਲ ਰਿਲੇਟਡ ਤੇ ਪਾਤਸ਼ਾਹੀ ਕੰਸੀਡਰ ਕਰੋ, ਤੇ ਪਾਤਸ਼ਾਹੀ ਕਰਨ ਦਾ ਸਮਾਂ ਤੇ ਜੋਤੀ ਜੋਤ ਸਮਾਉਣ ਦੇ ਆਧਾਰ ਤੇ ਵੀ ਉਹ ਪ੍ਰਕਾਸ਼ ਦਿਵਸ ਜਿਹੜਾ ਹੈ ਉਹ ਵਿਸਾਖ ਵਿੱਚ ਹੀ ਬਣਦਾ ਹੈ। ਤੇ ਆਫ ਕੋਰਸ ਜਿਹੜੇ ਮਹਾਨ ਕੋਸ਼ ਵਿੱਚ ਵੀ ਮੈਂ ਪਹਿਲਾਂ ਵੀ ਕਿਹਾ ਸੀ ਕਿ ਉੱਥੇ ਵੀ ਉਹੀ ਲਿਖਿਆ ਹੈ ਵਿਸਾਖ ਦਾ। ਤੇ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਵੀ ਇਹੋ ਲਿਖਿਆ, ਵਿਕੀਪੀਡੀਆ ਦਾ, SGPC ਦੇ ਵੀ, ਤੇ ਇਹੋ ਹੀ ਵਿਸਾਖ ਹੀ ਲਿਖਿਆ। ਹੁਣ ਮੈਕਾਲਫ, ਕਰਮ ਸਿੰਘ ਹਿਸਟੋਰੀਅਨ, ਸਾਖੀਆਂ ਦੇ ਬੇਸ ਜੇ ਤੁਸੀਂ ਸਾਰਾ ਕੁਝ ਇਹਨੂੰ ਧਿਆਨ 'ਚ ਰੱਖਦੇ ਤੇ ਹੋਏ ਤੇ ਇਹੋ ਹੀ ਹੈ ਕਿ 15 ਅਪ੍ਰੈਲ ਨੂੰ ਹੀ ਮਨਾਉਣਾ ਚਾਹੀਦਾ। ਸੋ ਇਹ ਮੈਂ ਇੰਨਾ ਹੀ ਆਪ ਜੀ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਕਿ ਬਾਕੀ ਦੇ ਬਹੁਤ ਬਹੁਤ ਧੰਨਵਾਦ ਆਪ ਸਭ ਦਾ, ਤੁਸੀਂ ਸੁਣਿਆ ਮੈਨੂੰ, ਤੇ ਕੋਈ ਆਪ ਜੀ ਦੇ ਵਿਚਾਰ ਹੋਣ ਤਾਂ ਜੀ ਆਪ ਸਾਂਝੇ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਹੈ ਜੀ ਡਾਕਟਰ ਕਾਬਲ ਸਿੰਘ ਜੀ, ਗ੍ਰੈਂਡ ਪ੍ਰੇਰੀ ਤੋਂ ਜੁਆਇਨ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਨੂੰ ਮੈਂ ਬੇਨਤੀ ਕਰਾਂਗਾ ਜੀ ਕਿ ਪਲੀਜ਼ ਆਪਣੇ ਆਪ ਨੂੰ ਤੁਸੀਂ ਅਨਮਿਊਟ ਕਰਕੇ ਤੇ ਇਸ ਬਾਰੇ ਆਪਣੇ ਵਿਚਾਰ ਜ਼ਰੂਰ ਦਿਓ, ਤੇ ਕਿਉਂਕਿ ਬਹੁਤ ਇੰਪੋਰਟੈਂਟ ਟੌਪਿਕ ਹੈ ਐਂਡ ਇਸ ਦੇ ਉੱਤੇ ਅਕਸਰ ਡਿਬੇਟ ਹੁੰਦੀ ਹੈ। ਤੇ ਸੋ ਕਾਈਂਡਲੀ ਅਨਮਿਊਟ ਯੋਰਸੈਲਫ ਜੀ।